ਜਦੋਂ ਤੁਸੀਂ ਹਿੰਦੂ ਤਿਲਕ ਦਾ ਰਾਕਾ ਕਹਿ ਦਿੰਦੇ ਹੈਗੇ
ਹੂੰ।
ਜਾਂ ਉਹਨਾਂ ਨੂੰ ਕਹਿੰਦੇ ਹਿੰਦ ਦੀ ਚਾਦਰ, ਉਹ ਵਿਸ਼ਵ ਦੀ ਚਾਦਰ ਆ।
ਹੂੰ। ਹੂੰ।
ਅੱਜ ਦੁਨੀਆ ਦੇ ਵਿੱਚ ਇੱਕ ਸੌ ਚੁਰਾਨਵੇਂ ਪਚਾਨਵੇਂ ਦੇਸ਼ ਆ, ਅੱਠ ਅਰਬ ਦੋ ਕਰੋੜ ਦੀ ਆਬਾਦੀ ਆ, ਚਾਰ ਹਜ਼ਾਰ ਤੋਂ ਵੱਧ ਧਰਮ ਆ।
ਹੂੰ। ਹੂੰ। ਹੂੰ।
ਗੁਰੂ ਸਾਹਿਬ ਤਾਂ ਅੱਜ ਇੱਕ ਸੌ ਪਚਾਨਵੇਂ ਦੇਸ਼ਾਂ ਦੀ ਤਰਜਮਾਨੀ ਕਰ ਰਹੇ।
ਹੂੰ।
ਗੁਰੂ ਤੇਗ ਬਹਾਦਰ ਜੀ ਦੇ ਕੋਲ ਇੱਕ ਦਰਜਨ ਤੋਂ ਵੱਧ ਰਾਜੇ ਹਾਜ਼ਰੀ ਭਰਦੇ ਰਹੇ ਆ ਤੇ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਛੇ ਦੇ ਕਰੀਬ ਰਾਜਿਆਂ ਦੇ ਗੁਰੂ ਤੇਗ ਬਹਾਦਰ ਜੀ ਨੇ ਸੰਧੀ ਕਰਵਾਈ ਆ।
ਹੂੰ। ਹੂੰ। ਹੂੰ।
ਕਿਸ ਗੱਲ ਪਿੱਛੇ ਕਿਆ ਕਿਹਾ ਉਹਨਾਂ ਨੂੰ ਕਿ ਜਿਹੜੇ ਕੁਦਰਤੀ ਸਰੋਤ ਆ, ਇਹ ਕੁਦਰਤ ਦੇ ਬੰਦਿਆਂ ਦਾ ਹਿੱਸਾ ਹੈ।
ਹੂੰ। ਹੂੰ।
ਇਹਨਾਂ 'ਚ ਤੁਸੀਂ ਆਪਸ ਦੇ ਵਿੱਚ ਜੁੱਤ ਪਤਾ ਨਾ ਹੋ ਇਹਦੇ ਪਿੱਛੇ।
ਹੂੰ। ਹੂੰ। ਹੂੰ।
ਜੇ ਪ੍ਰਮਾਤਮਾ ਨੇ ਤੁਹਾਨੂੰ ਤਾਕਤ ਬਖਸ਼ੀ ਆ ਤਾਂ ਮਨੁੱਖੀ ਅਧਿਕਾਰਾਂ ਦੇ ਹੱਕ ਵਾਸਤੇ ਕਰੋ, ਲੋਕਾਂ ਨੂੰ ਸੁਖੀ ਦੇਣ ਵਾਸਤੇ ਕਰੋ।
ਹੂੰ।
ਇਹ ਸਮਝੌਤੇ ਕਰਾਏ ਆ। ਸਾਡੇ ਇੱਕ ਸੌ ਪਚਾਨਵੇਂ ਦੇਸ਼ਾਂ ਦੀ ਇੱਕ ਪੰਚਾਇਤ ਬਣੀ ਹੋਈ ਆ ਜਿਹਨੂੰ ਯੂ ਐਨ ਓ ਕਹਿੰਦੇ ਆ।
ਜੀ। ਬਿਲਕੁਲ।
ਉਹ ਪੰਚਾਇਤ ਦਾ ਆਪਣਾ ਇੱਕ ਸੰਵਿਧਾਨ ਆ, ਤੁਸੀਂ ਉਹ ਸੰਵਿਧਾਨ ਪੜ੍ਹਿਓ, ਜੋ ਇੱਕ ਇੱਕ ਅੱਖਰ ਗੁਰੂ ਤੇਗ ਬਹਾਦਰ ਜੀ ਦੀ ਉਸ ਗੱਲ ਗੱਲ ਮੇਲ ਖਾਂਦਾ ਹੈ ਕਿ ਕੁਦਰਤੀ ਸਰੋਤਾਂ ਦੇ ਉੱਤੇ ਕੁਦਰਤ ਦੇ ਬੰਦਿਆਂ ਦਾ ਬਰਾਬਰ ਦਾ ਹੱਕ ਆ ਤੇ ਧਾਰਮਿਕ ਆਜ਼ਾਦੀ ਹਰ ਕਿਸੇ ਨੂੰ ਹੋਣੀ ਚਾਹੀਦੀ ਆ ਤੇ ਭੈ ਕਾਹੂ ਕੋ ਦੇਤ ਹੈ ਨਾ ਭੈ ਮਾਨਤ ਆਨ।
ਬਿਲਕੁਲ। ਹੂੰ। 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 ਹੂੰ।
ਇਹ ਫਾਰਮੂਲਾ ਪੂਰੇ ਦਾ ਪੂਰਾ ਅੱਜ ਇੱਕ ਸੌ ਪਚਾਨਵੇਂ ਦੇਸ਼ਾਂ ਦੀ ਪੰਚਾਇਤ ਨੇ ਇੱਕ ਸੌ ਪਚਾਨਵੇਂ ਦੇਸ਼ਾਂ ਦੀ ਪੰਚਾਇਤ ਨੇ ਅਡਾਪਟ ਕੀਤਾ ਹੋਇਆ।
ਹੂੰ। ਹੂੰ। ਹੂੰ।
ਇਹ ਗੱਲ ਤਾਂ ਆਪਾਂ ਨੂੰ ਕਰਦੀ ਹੈ ਨਾ ਕਿ ਗੁਰੂ ਸਾਹਿਬ ਅੱਜ ਯੂ ਐਨ ਓ ਦੇ ਹੈੱਡ ਆ,
ਹੂੰ।
ਇੱਕ ਸੌ ਪਚਾਨਵੇਂ ਪੰਚਾਇਤਾਂ ਦੇ ਹੈੱਡ ਆ ਗੁਰੂ ਤੇਗ ਬਹਾਦਰ ਜੀ। ਤੇ ਮੈਨੂੰ ਇੱਕ ਦੱਸੋ, ਉਹਨੂੰ ਇੱਕ ਦੇਸ਼ ਗੱਲ ਕਿਉਂ ਨੂੜਿਆ ਜਾਂਦਾ ਹਿੰਦ ਦੀ ਚਾਦਰ ਕਹਿ ਕੇ? ਬਾਕੀ ਇੱਕ ਸੌ ਚੁਰਾਨਵੇਂ ਦੇਸ਼ ਕਿੱਥੇ ਗਏ ਫਿਰ? ਸੋ ਮੈਂ ਇਹ ਗੱਲ ਤੁਹਾਨੂੰ ਕਹਿ ਰਿਹਾ ਚਾਹਲ ਸਾਹਿਬ ਕਿ ਗੁਰੂ ਸਾਹਿਬ ਦੁਨੀਆ ਦੇ ਇੱਕ ਸੌ ਪਚਾਨਵੇਂ ਦੇਸ਼ਾਂ ਦੇ ਵਿੱਚ ਅੱਠ ਅਰਬ ਦੋ ਕਰੋੜ ਦੀ ਆਬਾਦੀ, ਚਾਰ ਹਜ਼ਾਰ ਧਰਮਾਂ ਦੀ ਤਰਜਮਾਨੀ ਕਰਨ ਵਾਲੇ ਆ, ਯੂ ਐਨ ਓ ਦੇ ਹੈੱਡ ਆ।
ਜੀ। ਹੂੰ। ਹੂੰ।
ਜਿਹੜੀ ਇਹ ਪੰਚਾਇਤ ਬਣੀ ਹੋਈ ਆ ਸਾਰੀ ਦੁਨੀਆ ਦੀ, ਉਹਦੇ ਹੈੱਡ ਆ, ਕਿਉਂਕਿ ਉਹ ਯੂ ਐਨ ਓ ਨੇ ਸਾਰਾ ਸੰਵਿਧਾਨ ਉਹੀ ਲਿੱਤਾ ਹੈ ਜੋ ਅੱਜ ਤੋਂ ਤਿੰਨ ਸੌ ਸੱਠ ਪੈਂਹਠ ਸਾਲ ਪਹਿਲਾਂ ਗੁਰੂ ਤੇਗ ਬਹਾਦਰ ਜੀ ਕਰਕੇ ਗਏ ਆ। ਦੇਖੋ, ਯੂ ਐਨ ਓ ਨੇ ਬਣਾਇਆ, ਮੈਨੂੰ ਨਹੀਂ ਪਤਾ ਕਿੰਨਾ ਕੁ ਲਾਗੂ ਕਰਦੀ ਆ ਉਹ, ਉਹ ਕਿੱਥੇ ਪੱਖਪਾਤ ਕਰਦੀ ਆ, ਕਿਹੜੇ ਦੇਸ਼ ਤੇ ਡਰਦੀ ਆ, ਕਦੀ ਉਹ ਅਮਰੀਕਾ ਤੋਂ ਡਰਦੀ ਆ, ਯੂ ਐਨ ਓ ਕਦੀ ਕਿਸੇ ਤੋਂ ਡਰਦੀ ਆ, ਲੇਕਿਨ ਗੁਰੂ ਤੇਗ ਬਹਾਦਰ ਜੀ ਨੇ ਇਹਨੂੰ ਅਪਲਾਈ ਕੀਤਾ ਇਹ ਸੰਵਿਧਾਨ ਨੂੰ ਜਿਹੜਾ ਅੱਜ ਯੂ ਐਨ ਓ ਨੇ ਲਿੱਤਾ ਹੈ।
ਹੂੰ। ਹੂੰ।